ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, 1 ਜੂਨ 1984 ਸਾਡੇ ਇਤਿਹਾਸ ਦਾ ਕਾਲਾ ਪੰਨਾ, ਇਹ ਕਦੇ ਨਹੀਂ ਭੁੱਲਿਆ ਜਾ ਸਕਦਾ। ਸਿੱਖ ਕੌਮ ਤਾਂ ਘੱਟੋ ਘੱਟ ਕਦੇ ਨਹੀਂ ਭੁੱਲੂਗੀ, ਜਦੋਂ ਆਪਰੇਸ਼ਨ ਬਲੂ ਸਟਾਰ ਨਾਂ ਦੀ ਫੌਜੀ ਕਾਰਵਾਈ ਹੋਈ ਸੀ ਹਰਿਮੰਦਰ ਸਾਹਿਬ ਤੇ, ਖਾਸ ਤੌਰ ਤੇ ਅਕਾਲ ਤਖਤ ਸਾਹਿਬ ਤੇ, ਜਿੱਥੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਉਸ ਵੇਲੇ ਰਹਿੰਦੇ ਸੀ। ਇਸ ਮਾਮਲੇ ਦੇ ਵਿੱਚ ਹੁਣ ਦੁਬਾਰਾ ਚਰਚਾ ਸ਼ੁਰੂ ਹੋ ਗਈ। ਇਹ ਚਰਚਾ ਕਰ ਰਹੇ ਹੈ ਪੀ ਚਿਦੰਬਰਮ, ਸਾਬਕਾ ਗ੍ਰਹਿ ਮੰਤਰੀ, ਹੋਮ ਮਿਨਿਸਟਰ ਆਫ ਇੰਡੀਆ, ਵਿੱਤ ਵੀ ਰਿਹਾ, ਹੋਮ ਮਿਨਿਸਟਰ ਵੀ ਰਿਹਾ ਇਹ ਪੀ ਚਿਦੰਬਰਮ। ਅੱਜ ਕੱਲ੍ਹ ਇਹ ਇਸ ਤਰ੍ਹਾਂ ਦੇ ਬਿਆਨ ਦੇ ਰਿਹਾ ਹੈ ਜਿਹਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਫਾਇਦਾ ਹੋਵੇ ਔਰ ਜਿਹੜਾ ਹੈ ਕਾਂਗਰਸ ਨੂੰ ਨੁਕਸਾਨ ਪਹੁੰਚਾ ਰਿਹਾ। ਮਤਲਬ ਕਿ ਇਉਂ ਲੱਗਦਾ ਹੈ ਕਿ ਇਹ ਦੂਸਰਾ ਸ਼ਸ਼ੀ ਥਰੂਰ ਬਣ ਰਿਹਾ ਹੈ। ਔਰ ਸਮਝ ਵੀ ਆਉਂਦੀ ਹੈ, ਸਮਝ ਵੀ ਆਉਂਦੀ ਹੈ, ਕਿਉਂਕਿ ਇਹਦੇ ਪਿੱਛੇ ਕਾਰਨ ਹੈ। 2007 ਦਾ ਕੇਸ ਹੈ, INX ਦਾ ਜਿਹੜਾ ਮੀਡੀਆ ਗਰੁੱਪ ਦਾ ਕੇਸ ਹੈ, ਜਿਹਨੂੰ ਇਹਨੇ ਫੋਰਨ ਜਿਹੜੀ ਨਿਵੇਸ਼ ਦਾ ਮਨਜ਼ੂਰੀ ਦੇਣ ਦਾ ਮਾਮਲਾ ਹੈ। ਹੋਰ ਵੀ ਇੱਕ ਮਾਮਲਾ ਹੈ ਮਨੀ ਲਾਂਡਰਿੰਗ ਦਾ। ਇਹ ਕਈ ਮਾਮਲਿਆਂ 'ਚ ਇਹਦਾ ਮੁੰਡਾ ਫਸਦੇ ਨੇ ਤੇ ਭਾਰਤੀ ਜਨਤਾ ਪਾਰਟੀ ਨੂੰ ਖੁਸ਼ ਕਰਨਾ ਮਜਬੂਰੀ ਲੱਗਦੀ ਹੈ ਇਹਦੀ। ਇਉਂ ਲੱਗਦਾ ਜੇ ਇਸ ਤਰ੍ਹਾਂ ਨਹੀਂ, ਲੋੜ ਨਹੀਂ। 41 ਸਾਲ ਹੋ ਗਏ, ਤੁਸੀਂ ਫੇਰ ਸਿੱਖ ਕੌਮ ਦੇ ਜ਼ਖਮਾਂ ਨੂੰ ਕੁਰੇਦ ਰਹੇ ਹੋ। ਮਤਲਬ ਗੱਲ ਕੋਈ ਇਹਨਾਂ ਦਿਨਾਂ 'ਚ ਜ਼ਿਆਦਾ ਹੈ, ਖਾਸ ਤੌਰ ਤੇ ਜਿਹੜੀ ਉਹ ਹਰਿੰਦਰ ਬਵੇਜਾ, ਉਹਦੀ ਕਿਤਾਬ ਹੈ ਨਾ, They Will Shoot You Madam, My Life Through Conflict, ਜਿਹਦੇ ਬਾਰੇ ਸਭ ਤੋਂ ਪਹਿਲਾਂ ਤਾਂ ਬੋਲੇ ਸੀ ਕੈਪਟਨ ਅਮਰਿੰਦਰ ਸਿੰਘ, ਜਦੋਂ ਉਹਨਾਂ ਨੇ ਕਿਹਾ ਸੀ ਕਿ ਦੋ ਵਾਰੀ ਮੈਂ ਰਾਜੀਵ ਗਾਂਧੀ ਨੂੰ ਲੈ ਕੇ ਆਇਆ, ਲੇਕਿਨ ਅਖੀਰਲੇ ਮਿੰਟ ਤੇ ਜਿਹੜੀ ਹੈ ਸਾਡੀ ਜਿਹੜੀ ਸੰਤ ਭਿੰਡਰਾਂਵਾਲੇ ਨਾਲ ਮੁਲਾਕਾਤ ਨਹੀਂ ਹੋ ਸਕੀ। ਜੇ ਮੁਲਾਕਾਤ ਹੋ ਜਾਂਦੀ ਤਾਂ ਸ਼ਾਇਦ ਹਾਲਾਤ ਹੋਰ ਹੁੰਦੇ। ਤੋ ਉਹ ਵੀ ਇਸ ਤਰ੍ਹਾਂ ਹੁਣ ਦੱਸ ਰਹੇ ਨੇ ਤੇ ਇਹ ਵੀ 41 ਸਾਲ ਬਾਅਦ ਕੀ ਕਿਹਾ, ਕਿੱਥੇ ਕਿਹਾ ਤੇ ਕੀ ਕਿਹਾ, ਪਹਿਲਾਂ ਉਹ ਸੁਣ ਲਓ। ਕਿਹਾ ਇੱਥੇ ਹੈ ਕਿ ਖੁਸ਼ਵੰਤ ਸਿੰਘ ਸੀ ਨਾ ਜਿਹੜੇ ਰਾਈਟਰ ਸਾਡੇ, 99 ਸਾਲ ਦੀ ਉਮਰ 'ਚ ਗਏ ਨੇ, ਵੱਡਾ ਰਾਈਟਰ, ਵੱਡਾ ਹਿਸਟੋਰੀਅਨ, ਸਿੱਖ ਹਿਸਟਰੀ ਲਿਖੀ ਔਰ ਕਾਲਮ ਨਵੀਸ, ਐਡੀਟਰ ਟਾਈਮਜ਼ ਆਫ ਇੰਡੀਆ ਵਰਗੇ ਇਲਸਟ੍ਰੇਟਡ ਵੀਕਲੀ ਦਾ ਐਡੀਟਰ। ਉਹ ਖੁਸ਼ਵੰਤ ਸਿੰਘ ਗਰਮੀ ਦੀਆਂ ਛੁੱਟੀਆਂ ਕੱਟਣ ਲਈ ਉਹ ਕਸੌਲੀ ਆਉਂਦਾ ਸੀ।
ਉਹਦੇ ਨਾਂ ਤੇ ਹੁਣ ਕਸੌਲੀ 'ਚ ਇੱਕ ਆਏ ਸਾਲ ਲਿਟਰੇਰੀ ਜਿਹੜਾ ਹੈ ਫੈਸਟੀਵਲ ਹੁੰਦਾ ਹੈ। ਉਸ ਫੈਸਟੀਵਲ ਦੇ ਵਿੱਚ ਪੀ ਚਿਦੰਬਰਮ ਆਏ ਸੀ ਤੇ ਪੀ ਚਿਦੰਬਰਮ ਗੱਲਬਾਤ ਕਰ ਰਹੇ ਸੀ ਹਰਿੰਦਰ ਬਵੇਜਾ ਨਾਲ, ਜਿਹਦਾ ਮੈਂ ਜ਼ਿਕਰ ਕੀਤਾ ਹੈ ਕਿ "They Will Shoot You Madam: My Life Through Conflict", ਇਹ ਕਿਤਾਬ ਦੀ ਲੇਖਕਾ, ਉਹ ਜਰਨਲਿਸਟ ਵੀ ਹੈ, ਲੇਖਕਾ ਵੀ ਹੈ। ਉਸ ਨੇ ਪੁੱਛਿਆ ਤੇ ਇਹਦਾ ਕਹਿਣਾ ਪੀ ਚਿਦੰਬਰਮ ਦਾ ਕਿ ਜੀ ਬਲੂ ਸਟਾਰ ਜਿਹੜਾ ਹੋਇਆ ਉਹ ਗਲਤ ਸੀ, ਤਰੀਕਾ ਗਲਤ ਸੀ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਇੰਦਰਾ ਗਾਂਧੀ ਦੀ ਜਾਨ ਇਸੇ ਗਲਤ ਤਰੀਕੇ ਨਾਲ ਗਈ ਹੈ। ਇਹ ਜੇ ਉਹ ਫੌਜ ਨਾ ਜਾਂਦੀ, ਸ਼ਾਇਦ ਇਸ ਤਰ੍ਹਾਂ ਨਾ ਹੁੰਦਾ। ਇਹ ਫਿਰ ਉਹਨੇ ਇੱਕ ਉਹਨੂੰ ਜਸਟੀਫਾਈ ਕਰਨ ਲਈ ਬਲੈਕ ਥੰਡਰ ਦੀ ਐਗਜ਼ਾਮਪਲ ਦਿੱਤੀ, ਜਿਹੜਾ 88 ਚ ਹੋਇਆ ਸੀ, 4 ਸਾਲ ਬਾਅਦ, ਜਦੋਂ ਬਰਨਾਲਾ ਸਰਕਾਰ ਸੀ ਪੰਜਾਬ ਦੇ ਵਿੱਚ, ਉਦੋਂ ਫੌਜ ਅੰਦਰ ਨਹੀਂ ਗਈ ਸੀ, ਬਾਹਰੋਂ ਘੇਰਾ ਪਾ ਕੇ ਜਿਹੜੇ ਉਹਨਾਂ ਦੇ ਮੁਤਾਬਕ ਅੱਤਵਾਦੀਆਂ ਨੂੰ ਹੱਥ ਖੜ੍ਹੇ ਕਰਾ ਕੇ ਬਾਹਰ ਕੱਢਿਆ ਗਿਆ ਸੀ। ਸ਼ਾਇਦ ਉਦੋਂ ਦਾ ਅਜੀਤ ਡੋਵਾਲ ਦਾ ਵੀ ਉਹਦੇ 'ਚ ਭੂਮਿਕਾ ਸੀ। ਸੋ ਪੀ ਚਿਦੰਬਰਮ ਇਹ ਕਹਿ ਰਿਹਾ ਹੈ ਕਿ ਇੰਦਰਾ ਗਾਂਧੀ ਦੀ ਗਲਤੀ ਸੀ, ਲੇਕਿਨ ਨਾਲ ਇਹ ਵੀ ਕਹਿ ਰਿਹਾ ਹੈ ਕਿ ਆਪਰੇਸ਼ਨ ਬਲੂ ਸਟਾਰ ਦਾ ਜਿਹੜਾ ਫੈਸਲਾ, ਉਹ ਇਕੱਲੀ ਇੰਦਰਾ ਦਾ ਨਹੀਂ ਸੀ, ਉਹਦੇ ਵਿੱਚ ਫੌਜ ਵੀ ਸ਼ਾਮਲ ਸੀ, ਪੁਲਿਸ, ਜਿਹੜੀਆਂ ਸਾਡੀਆਂ ਖੁਫੀਆ ਏਜੰਸੀਜ਼ ਹੁੰਦੀਆਂ ਨੇ ਉਹ ਵੀ, ਤੇ ਜਿਹੜੇ ਸਾਡੇ ਸਿਵਲ ਸਰਵਿਸ ਦੇ ਸਰਵੈਂਟ ਨੇ, ਨੌਕਰਸ਼ਾਹੀ ਹੈ, ਉਹ ਵੀ ਸ਼ਾਮਲ ਸੀ। ਇਹ ਗੱਲ ਥੋੜ੍ਹੀ ਜਿਹੀ ਹਜ਼ਮ ਕਰਨੀ ਔਖੀ ਇਸ ਕਰਕੇ ਹੈ ਕਿ ਬਾਕੀ ਪਹਿਲਾਂ ਤਾਂ ਫੌਜ ਨੇ ਤਾਂ ਕੰਮ ਕਰਨਾ, ਡਿਸੀਜਨ ਫੌਜ ਨੇ ਨਹੀਂ ਲੈਣਾ ਹੁੰਦਾ। ਡਿਸੀਜਨ ਤਾਂ ਪੋਲੀਟੀਕਲ ਜਿਹੜੀ ਹੈ ਸਰਕਾਰ ਨੇ ਲੈਣੇ ਨਾ, ਤਾਂ ਜਿਹੜੇ ਪਾਵਰ 'ਚ ਨੇ, ਜਿੱਥੇ ਇੰਦਰਾ ਗਾਂਧੀ ਸੀ। ਫੌਜ ਤੁਹਾਨੂੰ ਸੁਜੈਸਟ ਕਰ ਸਕਦੀ ਹੈ ਵੀ ਕਿਵੇਂ ਕਰੀਏ ਆਪਾਂ। ਚਲੋ ਖੈਰ, ਹੁਕਮ ਤਾਂ ਇੰਦਰਾ ਗਾਂਧੀ ਦਾ ਹੋਇਆ ਨਾ, ਤੇ ਇੰਦਰਾ ਗਾਂਧੀ ਨੇ ਹੁਕਮ ਦਿੱਤਾ ਜਾਂ ਉਸ ਵੇਲੇ ਕੈਬਨਿਟ 'ਚ ਇਹ ਸਾਰੇ ਸੀ। ਇਹਨਾਂ ਦੀ ਦੇਖੋ, ਆਪਾਂ ਹੁਣ ਲਗਾਤਾਰ ਦੇਖਦੇ ਹਾਂ, ਕੈਬਨਿਟ ਕਲੀਗ ਜਿਹੜੇ ਹੁੰਦੇ ਨੇ, ਉਹਨਾਂ ਦੀ ਵੀ ਸਲਾਹ ਲਈ ਜਾਂਦੀ ਹੁੰਦੀ ਹੈ ਲੀਡਰ ਵੱਲੋਂ। ਹੋਰ ਬਸ ਮਤਲਬ ਕੀ ਹੈ ਲੋਕਤੰਤਰ 'ਚ? ਖੈਰ, ਹੁਣ ਇਹ ਕਹਿ ਰਹੇ ਨੇ ਕਿ ਜੀ ਇੰਦਰਾ ਇਕੱਲੀ ਨਹੀਂ ਸੀ, ਪਰ ਤਰੀਕਾ ਗਲਤ ਸੀ। ਹੁਣ 41 ਸਾਲ ਬਾਅਦ ਬੋਲਿਓ ਜੀ ਚਿਦੰਬਰਮ ਸਾਹਿਬ, ਤੁਸੀਂ ਪਹਿਲਾਂ ਕਿੱਥੇ ਸੀ, ਇਹ ਦੱਸੋ। ਉਦੋਂ ਤੁਸੀਂ ਕੀ ਕਿਹਾ? ਉਦੋਂ ਕੁਝ ਕਿਹਾ ਤੁਸੀਂ ਕਿ ਤਰੀਕਾ ਗਲਤ ਹੈ? ਉਦੋਂ ਤੁਸੀਂ ਬੋਲੇ ਕਿ ਨਹੀਂ, ਐ ਨਹੀਂ ਹੋਣਾ ਚਾਹੀਦਾ ਮੈਡਮ, ਆਪਾਂ ਇਸ ਤਰੀਕੇ ਨਾਲ ਕਰ ਲਈਏ? ਨਹੀਂ ਨਾ। ਹੁਣ ਕਿਉਂ ਬੋਲ ਰਹੇ ਹੋ? ਉਹ ਜਿਹੜੀ ਗੱਲ ਮੈਂ ਦੱਸੀ ਹੈ, ਕਿ ਤੁਸੀਂ ਬੋਲਣ ਦੇ ਪਿੱਛੇ ਤੁਹਾਡਾ ਕਾਰਨ ਕੋਈ ਹੋਰ ਲੱਗਦਾ। ਉਹ ਲੱਗਦਾ ਭਾਰਤੀ ਜਨਤਾ ਪਾਰਟੀ ਨੂੰ ਜਾਂ ਮੋਦੀ ਨੂੰ ਖੁਸ਼ ਕਰਨਾ, ਜਾਂ ਉਹਨੂੰ ਕਾਂਗਰਸ ਨੂੰ ਆਲੋਚਨਾ ਕਰਨ ਦੀ, ਕਾਂਗਰਸ ਦੀ ਮੌਕੇ ਦੇਣਾ ਬੀਜੇਪੀ ਨੂੰ, ਇਹ ਲੱਗ ਰਿਹਾ। ਪਹਿਲਾ ਮੌਕਾ ਤੁਸੀਂ ਦਿੱਤਾ, ਉਦੋਂ ਤੁਸੀਂ ਕਿਹਾ ਕਿ ਜਿਹੜਾ 2008 ਚ 26/11 ਜਾਂ ਮੁੰਬਈ ਅਟੈਕ ਜਿਹਨੂੰ ਕਹਿ ਦਿੰਦੇ ਆ, ਉਹ ਹੋਇਆ ਸੀ। ਉਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ ਕਿ ਯੂਐਸ ਦਾ ਦਬਾਅ, ਹੋਰ ਦੇਸ਼ਾਂ ਦਾ ਦਬਾਅ, ਇਸ ਕਰਕੇ ਮੈਂ ਤਾਂ ਚਾਹੁੰਦਾ ਸੀ ਕਿ ਪਾਕਿਸਤਾਨ ਤੇ ਅਟੈਕ ਕੀਤਾ ਜਾਵੇ, ਉਹ ਵੀ ਮੌਕਾ ਦਿੱਤਾ। ਹੁਣ ਇੱਕ ਇਹ ਮੌਕਾ ਦਿੱਤਾ ਵੀ ਇਹ ਗਲਤ ਹੈ। ਤੇ ਵੈਸੇ ਤਾਂ ਗਲਤੀਆਂ ਤਾਂ ਬਹੁਤ ਹੋਈਆਂ। ਗਲਤੀ ਤਾਂ ਜੇ ਮੈਂ ਜਦੋਂ ਵੀ ਇਹ ਜ਼ਿਕਰ ਹੁੰਦਾ ਨਾ ਆਪਰੇਸ਼ਨ ਬਲੂ ਸਟਾਰ ਦਾ, ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਵੀ ਯਾਦ ਆ ਜਾਂਦਾ। ਪ੍ਰਕਾਸ਼ ਸਿੰਘ ਬਾਦਲ 13 ਅਪ੍ਰੈਲ 1978 ਜੇ ਨਿਰੰਕਾਰੀਆਂ ਨੂੰ ਉੱਥੇ ਆਗਿਆ ਨਾ ਦਿੱਤੀ ਹੁੰਦੀ ਨਾ ਉਹ ਸਮਾਗਮ ਕਰਨ ਦੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੋਇਆ, ਤੇ ਉਹ ਇੱਥੇ ਤੱਕ ਹਾਲਾਤ ਪਹੁੰਚਣੇ ਨਹੀਂ ਸੀ ਜਿਹੜੇ ਪਹੁੰਚੇ ਨੇ। ਇਹ ਵੀ ਤਾਂ ਤੁਸੀਂ ਦੇਖੋ ਨਾ, ਉਹਦੇ ਵਿੱਚ ਉਹ ਜਦੋਂ ਉਹ ਦੇਤਾ ਸਮਾਗਮ, ਉਹਦਾ ਵਿਰੋਧ ਹੋਇਆ। ਅਖੰਡ ਕੀਰਤਨੀ ਜਥਾ ਦਮਦਮੀ ਟਕਸਾਲ, ਜਿਹਦੇ ਉਸ ਵੇਲੇ ਮੁਖੀ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਉਹ ਵਿਰੋਧ ਕਰਨ ਗਏ, ਉਹਨਾਂ ਨੂੰ ਗੋਲੀ ਚਲਾਤੀ ਤੇ 13 ਸਿੱਖ ਮਰੇ ਸੀ ਉਦੋਂ, 2 ਨਿਰੰਕਾਰੀ ਮਾਰੇ ਗਏ ਸੀ। ਤੇ ਇਹ ਤੁਸੀਂ ਦੇਖ ਲਓ, ਵੈਸੇ ਤਾਂ ਉਸ ਤੋਂ ਬਾਅਦ 24 ਅਪ੍ਰੈਲ 1980 ਨੂੰ ਗੁਰਬਚਨ ਸਿੰਘ ਵੀ ਮਾਰਿਆ ਗਿਆ ਸੀ, ਉਹਦਾ ਨਿਰੰਕਾਰੀ ਮੁਖੀ, ਤੇ ਉਹ ਸਭ ਨੂੰ ਪਤਾ, ਉਹ ਸਟੋਰੀ 'ਚ ਨਹੀਂ ਆਪਾਂ ਪੈਣਾ। ਲੇਕਿਨ ਗੱਲ ਤਾਂ ਉੱਥੋਂ ਚੱਲੀ ਨਾ, ਉੱਥੇ ਤਾਂ ਮੈਂ ਵਾਰ-ਵਾਰ ਕਹਿਣਾ ਕਿ ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੀ ਗਲਤੀ, ਫਿਰ ਹੁਣ ਤੁਸੀਂ ਇੰਦਰਾ ਦੀ ਕਹਿ ਲਓ। तारीख की नज़रों ने वो दौर भी देखे हैं कि लम्हे ने खता की है और सदियों ने सज़ा पाई। ਇਹ ਸਜ਼ਾ ਬਾਰ-ਬਾਰ ਅਸੀਂ ਗਲਤੀਆਂ ਕਰਦੇ ਹਾਂ। ਪਹਿਲੀ ਗਲਤੀ ਮੌਕਾ ਦਿੱਤਾ, ਦੂਜੀ ਹੁਣ ਇਹ ਹੋਈ। ਫਿਰ ਤਾਂ ਬੜੀਆਂ ਡਿਵੈਲਪਮੈਂਟ ਹੁੰਦੀਆਂ ਰਹੀਆਂ ਨਾ। ਫਿਰ ਤਾਂ ਜਦੋਂ ਗੁਰੂ ਨਾਨਕ ਨਿਵਾਸ 'ਚ ਚਲੇ ਗਏ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਫਿਰ ਡੀਆਈਜੀ 83 ਚ ਅਟਵਾਲ ਦੀ ਮੌਤ, ਫਿਰ ਤਾਂ ਉਹ ਉਹਨਾਂ ਦਿਨਾਂ ਤਾਂ ਯਾਦ ਕਰਨਾ ਬੜਾ ਔਖਾ ਹੈ। ਲੇਕਿਨ ਅਸੀਂ ਜਿਹੜੇ ਤੁਸੀਂ ਇੰਨੀ ਗੱਲ ਕਹਿ ਕੇ ਜਿਹੜਾ 1 ਜੂਨ ਤੋਂ ਲੈ ਕੇ 5-7 ਜੂਨ ਤੱਕ, 10 ਜੂਨ ਲਾ ਲਓ, ਜੋ ਜਿਹੜੀ ਸਰਕਾਰ ਕਹਿੰਦੀ ਹੈ, ਇੰਡੀਅਨ ਸਟੇਟ ਕਹਿੰਦੀ ਹੈ ਅਸੀਂ ਆਪਰੇਸ਼ਨ ਕੀਤਾ, ਜਿਹਦੇ 'ਚ ਇਹ ਕਹਿੰਦੇ ਨੇ ਜੀ 300 400 ਤੱਕ ਮੌਤਾਂ ਹੋਈਆਂ ਤੇ 90 ਫੌਜੀ ਵੀ ਸ਼ਹੀਦ ਹੋਏ, ਇਸ ਤਰ੍ਹਾਂ ਦੀ ਗੱਲ ਕਰਦੇ ਨਾ। ਲੇਕਿਨ ਇਸ ਤਰ੍ਹਾਂ ਨਹੀਂ ਹੈ। ਜ਼ਿਆਦਾ ਲੋਕ, 1000 ਤੋਂ ਵੀ ਉੱਤੇ ਲੋਕ ਜਿਹੜੇ ਨੇ ਉਹ ਉਦੋਂ ਮਾਰੇ ਗਏ ਸੀ, 250 ਤੋਂ ਵੱਧ ਫੌਜੀ ਵੀ ਗਏ ਸੀ। ਸੋ ਉਹ ਆਪਣੇ ਦੇਸ਼ ਦੇ ਵਿੱਚ ਇਹੋ ਜਿਹਾ ਕੁਛ ਹੋਣਾ ਤੇ ਤੁਸੀਂ ਉਹਨੂੰ ਯਾਦ ਕਰਾਤਾ ਪੀ ਚਿਦੰਬਰਮ ਸਾਹਿਬ, ਇਹ ਜਿਹੜਾ ਖੁਸ਼ਵੰਤ ਸਿੰਘ ਲਿਟਰੇਰੀ ਫੈਸਟੀਵਲ ਹੈ ਨਾ, ਇਹ ਸੱਚ ਬੋਲਣ ਦਾ। ਸੱਚ ਤਾਂ ਫਿਰ ਇਹ ਵੀ ਕਹਿੰਦੇ ਤੁਸੀਂ ਕਿ ਜੀ ਤੁਸੀਂ ਸਾਨੂੰ ਇੰਦਰਾ ਗਾਂਧੀ ਨੂੰ ਇਹਨਾਂ ਨੇ ਜਿਹੜਾ ਫੋਰਸ ਕੀਤਾ ਸੀ ਭਾਰਤੀ ਜਨਤਾ ਪਾਰਟੀ ਨੇ, ਉੱਥੇ ਤਾਂ ਤੁਸੀਂ ਬੋਲੇ ਨਹੀਂ। ਉਹਦੇ 'ਚ ਤੁਸੀਂ ਹਵਾਲਾ ਦਿੰਦੇ ਮਾਈ ਕੰਟਰੀ ਮਾਈ ਲਾਈਫ ਦਾ, ਐਲ ਕੇ ਅਡਵਾਨੀ ਦਾ, ਨੰਬਰ 2 ਦਾ ਲੀਡਰ ਸੀ, ਤੇ ਉਹ ਕਹਿੰਦਾ ਕਿ ਅਸੀਂ ਫੋਰਸ ਕੀਤਾ ਇੰਦਰਾ ਗਾਂਧੀ ਨੂੰ। ਤੇ ਫਿਰ ਜਦ ਇਹ ਵੀ ਕਹਿੰਦੇ, ਫਿਰ ਲੱਗਦਾ ਕਿ ਤੁਸੀਂ ਬਿਲਕੁਲ ਸਹੀ ਤੱਥ ਜਿਹੜੇ ਹੈ ਲੋਕਾਂ ਸਾਹਮਣੇ ਰੱਖ ਰਹੇ ਹੋ। ਉਹ ਗੱਲ ਨਹੀਂ ਤੁਸੀਂ ਕੀਤੀ। ਉਹ ਗੱਲ ਹੁਣ ਉਹ ਵੀ ਨਹੀਂ ਕਰ ਰਹੇ। ਭਾਰਤੀ ਜਨਤਾ ਪਾਰਟੀ ਵੀ ਇਹ ਕਹਿੰਦੀ ਹੈ, ਕਹਿੰਦੀ ਦੇਖ ਲਓ ਹੁਣ ਗਲਤੀਆਂ ਮੰਨ ਰਹੇ ਨੇ, ਸਾਰੀਆਂ ਗਲਤੀਆਂ ਮੰਨ ਰਹੇ ਨੇ। ਉਹ ਭਾਈ ਗਲਤੀਆਂ ਤਾਂ ਤੁਹਾਡੀਆਂ ਵੀ ਨੇ, ਤੁਸੀਂ ਆਪ ਹੀ ਕਹੀ ਜਾਂਦੇ ਨੇ ਤੁਹਾਡੇ ਲੀਡਰ ਅਸੀਂ ਕਰਾਇਆ। ਚਲੋ ਮੰਨ ਲਓ ਆਪਾਂ ਇਹ ਗੱਲ ਨੂੰ ਇਸ ਤਰ੍ਹਾਂ ਮੰਨ ਲਈਏ ਕਿ ਜੀ ਹੋ ਗਿਆ, ਗਲਤ ਹੋ ਗਿਆ, ਹੋਇਆ ਤਾਂ ਨਾ, ਤੇ ਉਹਦੇ 'ਚ ਕਦੋਂ ਜੋ ਕੁਛ ਫਿਰ ਉਹ ਤੋਂ ਬਾਅਦ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਹੋਇਆ, ਉਹ ਵੀ ਦੇਖ ਲਿਓ। ਉਹ ਤੋਂ ਬਾਅਦ ਸਟੇਟ ਕੀ ਕਹਿ ਰਹੀ ਹੈ, ਇਹ ਵੀ ਸਟੇਟ ਦਾ ਐਕਸ਼ਨ ਸੀ। ਤੁਸੀਂ ਕਹਿ ਦਿਓ ਵੀ ਸਟੇਟ ਨੇ ਗਲਤ ਐਕਸ਼ਨ ਕੀਤਾ। ਹੁਣ ਤਾਂ ਤੁਹਾਡੇ ਕੋਲ ਹੈ ਨਾ ਪਾਵਰ, ਭਾਰਤੀ ਜਨਤਾ ਪਾਰਟੀ ਕਿਉਂ ਨਹੀਂ ਕਹਿੰਦੀ? ਤੇ ਤੁਸੀਂ ਉਹਦੇ ਬਾਰੇ ਵੀ ਕਹੋ। ਸਟੇਟ ਨੇ ਕਹਿਣਾ ਨਾ, ਤੁਸੀਂ ਪਾਰਟੀ ਨੇ ਥੋੜ੍ਹੀ ਕਹਿਣਾ, ਸਰਕਾਰ ਨੇ ਕਹਿਣਾ। ਤੇ ਤੁਸੀਂ ਕਹੋ ਕਿ ਅਸੀਂ ਇਹ ਗਲਤੀ ਮੰਨਦੇ, ਰਿਕਾਰਡ 'ਚ ਲੈ ਕੇ ਆਓ ਕਿ ਆਹ ਸਿੱਖਾਂ ਨਾਲ ਹੋਇਆ, ਇੰਨੇ ਬੰਦੇ ਮਰੇ ਉੱਥੇ। ਉਹ ਨਹੀਂ ਗੱਲ ਅਸੀਂ ਕਰਨੀ। ਤੋ ਇਸ ਤਰੀਕੇ ਨਾਲ ਵਾਰ-ਵਾਰ ਇਹ ਤਾਂ ਅਸੀਂ ਕੋਈ ਨਵਾਂ ਥੋੜ੍ਹੀ ਸੁਣ ਰਹੇ ਹਾਂ। ਇਹ ਜਿਹੜੇ ਖਾਲਿਸਤਾਨ ਦਾ ਪਹਿਲੀ ਵਾਰ ਜਿਹੜਾ 1929 ਦੇ ਵਿੱਚ ਜ਼ਿਕਰ ਹੋਇਆ ਸੀ, ਜਦੋਂ ਇਹਨੇ ਮੋਤੀ ਲਾਲ ਨਹਿਰੂ ਨੇ ਉਹ ਪੂਰਨ ਸਵਰਾਜ ਦਾ ਮਤਾ ਰੱਖਿਆ ਸੀ ਨਾ, ਉਸ ਵੇਲੇ ਤੋਂ ਲੈ ਕੇ ਹੁਣ ਤੱਕ ਉਸ ਮਤੇ ਦਾ ਵਿਰੋਧ ਵੀ ਹੋਇਆ ਸੀ। ਮੁਹੰਮਦ ਅਲੀ ਜਿਨਾਹ ਨੇ ਕੀਤਾ ਸੀ, ਮਤਲਬ ਮੁਸਲਿਮ ਲੀਗ ਨੇ ਕੀਤਾ ਸੀ, ਤੇ ਫਿਰ ਡਾਕਟਰ ਭੀਮ ਰਾਓ ਅੰਬੇਦਕਰ ਨੇ ਕੀਤਾ ਸੀ, ਜਿਹੜਾ ਸ਼ਡਿਊਲ ਕਾਸਟ ਦਾ ਲੀਡਰ ਸੀ, ਦਲਿਤ ਲੀਡਰ ਸੀ, ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਾਸਟਰ ਤਾਰਾ ਸਿੰਘ ਨੇ ਵੀ ਵਿਰੋਧ ਕੀਤਾ ਸੀ। ਪਰ ਹੋ ਗਿਆ, ਉਸ ਤੋਂ ਬਾਅਦ ਨਹੀਂ ਸੁਣਦੇ ਨਾ। 47 ਆ ਗਿਆ, 47 ਤੋਂ ਪੰਜਾਬ ਵੰਡਿਆ ਗਿਆ, ਪੰਜਾਬ ਮਾਰਿਆ ਗਿਆ ਨਾ। 47 ਤੇ ਵੇਲੇ ਪੰਜਾਬ ਕਿਹਾ ਤਾਂ ਇਹ ਗਿਆ ਸੀ ਕਿ ਭਾਸ਼ਾ ਦੇ ਆਧਾਰ ਤੇ ਬਣਾਵਾਂਗੇ ਸੂਬੇ। ਕਿੱਥੇ ਬਣਾਇਆ ਜੀ ਸੂਬਾ? ਯਾਨੀ 47 ਤੋਂ ਬਾਅਦ ਸਭ ਤੋਂ ਜ਼ਿਆਦਾ ਨੁਕਸਾਨ ਪੰਜਾਬੀਆਂ ਦਾ, ਲੇਕਿਨ ਜਿਹੜਾ ਹੈ ਲੜਨਾ ਪਿਆ। 1947 ਤੋਂ 66 ਤੱਕ ਲੜਾਈ ਲੜੀ ਹੈ, 19 ਸਾਲ ਪੰਜਾਬ ਨੇ ਅੰਦੋਲਨ ਕਰਨਾ ਪਿਆ ਵਾ ਅਕਾਲੀਆਂ ਨੂੰ। ਔਰ 66 'ਚ ਫਿਰ ਅੱਜ ਜੋ ਜਿਹੋ ਜਿਹਾ ਪੰਜਾਬ ਮਿਲਿਆ ਆਪਾਂ ਨੂੰ, ਉਹ ਇੰਦਰਾ ਗਾਂਧੀ ਨੇ ਜੋ ਦਿੱਤਾ ਹੈ, ਉਹ ਤੁਹਾਡੇ ਸਾਹਮਣੇ ਹੈ। ਹਾਲੇ ਤੱਕ ਰੌਲਾ ਚੰਡੀਗੜ੍ਹ ਦਾ। ਤਾਂ ਇਹ ਲਗਾਤਾਰ ਇਹੋ ਜਿਹਾ ਕੁਛ ਚੱਲ ਰਿਹਾ। ਤਾਂ ਉਹ ਤੁਸੀਂ ਉਹ ਤੋਂ ਬਾਅਦ ਤਾਂ ਫਿਰ ਕਦੇ ਜਦੋਂ ਕਦੇ ਕਾਂਗਰਸ ਆ ਗਈ ਤਾਂ ਫਿਰ ਉਹ ਕਾਂਗਰਸ ਜਦੋਂ ਆ ਜਾਂਦੀ, ਅਕਾਲੀ ਕੋਈ ਨਾਭਾ ਵੀ ਕਰ ਲੈਂਦੇ ਸੀ, ਕਿਉਂਕਿ ਅਕਾਲੀ ਵੀ ਤਾਂ ਪਾਵਰ ਲਈ ਸਾਰਾ ਕੁਝ ਕਰ ਰਹੇ ਸੀ ਨਾ। ਉਹਨਾਂ ਨੇ ਅਨੰਦਪੁਰ ਸਾਹਿਬ ਦਾ ਮਤਾ ਲਿਆਂਦਾ ਸੀ, ਤੇ ਜਦੋਂ ਅਨੰਦਪੁਰ ਸਾਹਿਬ ਦੇ ਮਤੇ ਤੋਂ ਬਾਅਦ ਫਿਰ ਇਹ ਉਹ ਰੈਜੂਲੇਸ਼ਨ ਸਟੇਟ ਆਟੋਨਮੀ ਦੀ ਗੱਲ ਕਰਦਾ ਸੀ। ਕੋਈ ਵੀ ਸਰਕਾਰ ਹੋਵੇ, ਮੋਦੀ ਸਰਕਾਰ ਕੀ, ਪਹਿਲਾਂ ਵੀ, ਉਹ ਕਿਹੜਾ ਸਟੇਟਸ ਨੂੰ ਜ਼ਿਆਦਾ ਪਾਵਰ ਦੇਣ ਨੂੰ ਫਿਰਦੇ ਨੇ। ਤੇ ਉਦੋਂ ਬਾਅਦ ਫਿਰ ਪੰਜਾਬ 'ਚ ਤਾਂ ਫਿਰ ਅੱਗ ਹੀ ਲੱਗੀ ਰਹੀ। ਉਹਨਾਂ ਦੇ ਵਿੱਚ ਫਿਰ ਇੱਕ ਆਰਟੀਕਲ ਸੀ ਕਿ ਜੇ ਲੱਗੀ ਅੱਗ ਪੰਜਾਬ ਤਾਈਂ, ਤੇਰੇ ਪਿਓ ਦੇ ਪਿਓ ਤੋਂ ਬੁਝਣੀ ਨਹੀਂ। ਆਹ ਦੇਖ ਲਓ ਤੁਸੀਂ, ਹਾਲੇ ਤੱਕ ਚੱਲ ਰਿਹਾ ਕੰਮ। ਜਦੋਂ ਵੀ ਕਦੇ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤੇ ਫਿਰ ਪੁਰਾਣੇ ਦਿਨ ਸਾਨੂੰ ਯਾਦ ਆ ਜਾਂਦੇ ਨੇ। ਹੁਣ ਪੀ ਚਿਦੰਬਰਮ ਦਾ ਇਹ ਕਹਿਣਾ, ਪਹਿਲਾਂ ਤਾਂ ਮਨਮੋਹਨ ਸਿੰਘ ਨੂੰ ਕਚਹਿਰੀ 'ਚ ਖੜ੍ਹਾ ਕਰਤਾ, ਹੁਣ ਇੰਦਰਾ ਗਾਂਧੀ ਦਾ ਤਰੀਕਾ ਗਲਤ ਸੀ, ਬਿਲਕੁਲ ਗਲਤ ਸੀ, ਸਾਰੇ ਮੰਨਦੇ ਆ ਵੀ ਬਿਲਕੁਲ ਗਲਤ ਸੀ, ਲੇਕਿਨ ਉਦੋਂ ਕਿੱਥੇ ਗਏ ਸੀ ਇਹ? ਉਦੋਂ ਕਿਉਂ ਨਹੀਂ ਬੋਲੇ? ਹੁਣ ਜਦੋਂ ਕੋਈ ਜਵਾਬ ਦੇਣ ਵਾਲਾ ਨਹੀਂ, ਹੁਣ ਜਦੋਂ ਮਨਮੋਹਨ ਸਿੰਘ ਨਹੀਂ ਕਹਿੰਦਾ ਜੀ ਉਦੋਂ ਅਮਰੀਕਾ ਦਾ ਦਬਾਅ ਸੀ, ਕਿਉਂਕਿ ਉਦੋਂ ਭਾਰਤੀ ਜਨਤਾ ਪਾਰਟੀ ਤੇ ਬੀਜੇਪੀ ਬਾਰੇ ਵੀ ਤਾਂ ਬੋਲਦਾ ਨਾ ਕਿ ਜੀ ਉਹਨਾਂ ਨੇ ਕਰਵਾਇਆ, ਉਹ ਨਾਲ ਸੀ, ਉਹਨਾਂ ਨੇ ਐਪਰੀਸ਼ੀਏਟ ਕੀਤਾ। ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ, ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਇਸ ਦੁਨੀਆ ਤੋਂ ਚਲੇ ਜਾਂਦੇ, ਉਦੋਂ ਬਾਅਦ ਇਹਨਾਂ ਦੀ ਸਟੇਟਮੈਂਟ ਕੱਢ ਕੇ ਦੇਖੋ ਤੇ ਸਾਰੇ ਖੁਸ਼ ਸੀ, ਦੇਸ਼ ਤਾਂ ਐਂ ਵੰਡਿਆ ਗਿਆ ਸੀ। ਤੇ ਉੱਥੇ ਤਾਂ ਨੰਬਰ 2 ਦੇ ਨਾਗਰਿਕ ਬਣਦੇ ਨੇ, ਸੈਕਿੰਡ ਰੇਟ ਸਿਟੀਜ਼ਨ ਸਿੱਖ ਆਪਣੇ ਆਪ ਨੂੰ ਸਮਝਣ ਲੱਗੇ ਸੀ ਵੀ ਸਾਡੇ ਨਾਲ ਹੋ ਕੀ ਰਿਹਾ, ਅਸੀਂ ਤਾਂ ਦਿੱਲੀ ਖੇਡਾਂ ਦੇਖਣ ਵੀ ਨਹੀਂ ਜਾ ਸਕਦੇ। ਭਜਨ ਲਾਲ ਸੀ ਉਦੋਂ ਜਦੋਂ। ਤੋ ਇਹ ਸਾਰੇ ਹਾਲਾਤ ਦੇ ਵਿੱਚ ਜਾਂ ਤਾਂ ਫਿਰ ਜੇ ਹਿਸਟਰੀ ਜਿਹੜੀ ਹੈ ਨਾ, ਉਹਨੂੰ ਸਹੀ ਤਰੀਕੇ ਨਾਲ ਪੇਸ਼ ਕਰੋ, ਜਾਂ ਫਿਰ ਤੁਸੀਂ ਆਹ ਜੋ ਕੁਝ ਕਰਨਾ ਸ਼ੁਰੂ ਕੀਤਾ ਨਾ, ਤਰੋੜ ਮਰੋੜ ਕੇ, ਡਿਸਟੋਰਟ ਕਰਕੇ, ਮਿਸ ਇਨਫੋਰਮੇਸ਼ਨ, ਡਿਸਇਨਫੋਰਮੇਸ਼ਨ ਤੇ ਫੇਕ ਇਨਫੋਰਮੇਸ਼ਨ, ਇਹ ਬਹੁਤ ਖਰਾਬ ਕਰਦੀ ਹੈ। ਇਹਨੇ ਬੜਾ ਨੁਕਸਾਨ ਪਹਿਲਾਂ ਵੀ ਕੀਤਾ, ਹੋਰ ਵੀ ਕਰ ਦੇਣਾ। ਇਹ ਕਾਂਗਰਸੀਆਂ ਨੂੰ ਵੀ ਸਮਝ ਲੈਣਾ ਚਾਹੀਦਾ। ਇਹ ਜਿਹੜੇ ਹੁਣ ਉਹਨੂੰ ਐਪਰੀਸ਼ੀਏਟ, ਉਹਦੇ ਨਾਂ ਤੇ ਹੁਣ ਸਿਆਸਤ ਕਰ ਰਹੇ ਨੇ, ਉਹਨਾਂ ਨੂੰ ਵੀ ਸਮਝ ਲੈਣਾ ਚਾਹੀਦਾ। ਇਹ ਜੇ ਨਾ ਹੋਵੇ ਤਾਂ ਚੰਗੀ ਗੱਲ ਹੈ। ਜੋ ਹੁਣ ਕਹੀ ਜਾਂਦੇ ਨੇ ਪੀ ਚਿਦੰਬਰਮ ਵਰਗੇ, ਉਹਨਾਂ ਦਾ ਜ਼ਰੂਰ ਦੇਖ ਲੈਣਾ ਚਾਹੀਦਾ, ਚਾਹੇ ਉਹ ਸ਼ਸ਼ੀ ਥਰੂਰ ਹੋਵੇ ਤੇ ਚਾਹੇ ਪੀ ਚਿਦੰਬਰਮ। ਇਹਨਾਂ ਦੇ ਅੰਦਰ ਜਿਹੜਾ ਡਰ ਪਿਆ, ਉਹ ਇਹੋ ਜਿਹੀਆਂ ਗੱਲਾਂ ਕਹਾ ਰਿਹਾ, ਉਹ ਹਿਸਟਰੀ ਨੂੰ ਡਿਸਟੋਰਟ ਕਰਾ ਰਿਹਾ। ਹਾਂ, ਗੱਲ ਠੀਕ ਸੀ, ਇੰਦਰਾ ਗਾਂਧੀ ਨੂੰ ਇਹ ਨਹੀਂ ਕਰਨਾ ਚਾਹੀਦਾ ਸੀ। ਇੰਦਰਾ ਗਾਂਧੀ ਨੂੰ ਇਸ ਤਰੀਕਾ ਗਲਤ ਸੀ, ਬਿਲਕੁਲ ਸਹੀ ਹੈ ਵੀ ਤਰੀਕਾ ਗਲਤ ਸੀ। ਤੇ ਗੱਲ ਤਾਂ ਇਹ ਸੀ ਵੀ ਗੱਲਬਾਤ ਵੀ ਤਾਂ ਕਰ ਸਕਦੇ ਸੀ। ਜੇ ਕੈਪਟਨ ਦੀ ਗੱਲ ਸਹੀ ਹੈ ਤੇ ਉਹ ਕਿਉਂ ਦੋ ਵਾਰੀ ਰੋਕਿਆ ਗਿਆ?
ਉਹਦੇ ਜਿਹੜੇ ਆਪਣੇ ਜਿਹੜੇ ਤੌਰ ਤਰੀਕੇ ਨੇ ਨਾ ਕਾਂਗਰਸ ਦੇ, ਕਿ ਹਰ ਇੱਕ ਥਾਂ ਤੇ ਦੋ ਦੋ ਗਰੁੱਪ ਖੜ੍ਹੇ ਕਰੋ। ਉੱਥੇ ਗਿਆਨੀ ਜੈਲ ਸਿੰਘ ਤੇ ਦਰਬਾਰਾ ਸਿੰਘ ਦਾ ਗਰੁੱਪ, ਉਹ ਦਰਬਾਰਾ ਸਿੰਘ ਦੀ ਭਾਨੀ ਮਾਰਤੀ ਤੇ ਕੋਈ ਕਹਿੰਦਾ ਜੀ ਇਹਨੂੰ ਗਿਆਨੀ ਜੈਲ ਸਿੰਘ ਨੇ ਖੜ੍ਹਾ ਕੀਤਾ ਸੀ। ਸੰਤ ਜਿਹੜੇ ਜਿੰਨੀਆਂ ਕਿਤਾਬਾਂ ਲਿਖੀਆਂ ਗਈਆਂ, ਸਾਰੀਆਂ 'ਚ ਅਲੱਗ-ਅਲੱਗ ਪੱਖ ਨੇ। ਉਹ ਤਾਂ ਚਲੋ ਹੁਣ ਅਸੀਂ ਭੁੱਲਦੇ ਸੀ। ਆਹ ਜਿਹੜਾ ਪੀ ਚਿਦੰਬਰਮ ਦਾ ਕਹਿਣਾ, ਇਹ ਤੇ ਮੈਂ ਅੱਜ ਗੱਲ ਕਰਨੀ ਚਾਹੁੰਦਾ ਸੀ ਕਿ ਸਾਡੇ ਸਾਬਕਾ ਜਿਹੜੇ ਵਿੱਤ ਮੰਤਰੀ ਸਾਹਿਬ ਤੇ ਗ੍ਰਹਿ ਮੰਤਰੀ ਸਾਹਿਬ ਨੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਕਰਨੀਆਂ ਨੇ ਤਾਂ ਸੱਚ ਦੱਸੋ ਤੇ ਉਹਦੇ 'ਚ ਭਾਰਤੀ ਜਨਤਾ ਪਾਰਟੀ ਦੀ ਭੂਮਿਕਾ ਵੀ ਸਾਹਮਣੇ ਆਉਣੀ ਚਾਹੀਦੀ ਹੈ। ਤੁਹਾਡਾ ਬਹੁਤ ਬਹੁਤ।